ਤੁਸੀਂ ਦੇਖ ਰਹੇ ਹੋ A B C Punjab, ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂਗੇ ਕਿ ਆਖਰ ਉੱਥੇ ਕਿੰਨਾ ਕੀ ਸਿਆਸੀ ਮਾਹੌਲ ਭਖਿਆ, ਸਾਰੀਆਂ ਪਾਰਟੀਆਂ ਦੇ ਖਿਡਾਰੀ ਮੈਦਾਨ ਦੇ ਵਿੱਚ ਨੇ, ਲੋਕਾਂ ਦੇ ਮੁੱਦੇ ਕੀ ਉਠਾਏ ਜਾ ਰਹੇ ਨੇ ਕਿ ਜਾਂ ਸਿਰਫ ਇੱਕ ਦੂਜੀ ਪਾਰਟੀ ਤੇ ਉਹਨਾਂ ਪਾਰਟੀ ਦੇ ਉਮੀਦਵਾਰਾਂ ਨੂੰ ਬਦਨਾਮ ਕੀਤਾ ਜਾ ਰਿਹਾ। ਤੇ ਅਸਲ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਕਿਹੜੇ ਮੁੱਦੇ ਹੋਣੇ ਚਾਹੀਦੇ ਆ ਜਿੱਥੇ ਹੁਣ ਤੱਕ ਸਰਕਾਰਾਂ ਤੇ ਚੁਣੇ ਹੋਏ ਲੋਕ ਸਭਾ ਮੈਂਬਰਾਂ ਨੇ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ ਕੀਤੀ। ਤੇ ਫਤਿਹਗੜ੍ਹ ਸਾਹਿਬ ਹਲਕੇ ਦਾ ਹਾਲ ਜਾਣਨ ਲਈ ਸਾਡੇ ਨਾਲ ਫਤਿਹਗੜ੍ਹ ਸਾਹਿਬ ਤੋਂ ਸੀਨੀਅਰ ਪੱਤਰਕਾਰ ਲਖਵੀਰ ਸਿੰਘ ਹੋਣੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲਖਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਗਤਾਰ ਸਿੰਘ ਜੀ।
ਲਖਵੀਰ ਜੀ, ਕਿਵੇਂ ਲੱਗ ਰਿਹਾ ਫਤਿਹਗੜ੍ਹ ਸਾਹਿਬ ਦਾ ਮਾਹੌਲ? ਅਗਰ aam aadmi party ਵੱਲੋਂ ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕੀਤੀ ਜਾਵੇ, ਮੌਜੂਦਾ ਐਮਪੀ ਕਾਂਗਰਸ ਵੱਲੋਂ ਅਮਰ ਸਿੰਘ ਹੋਣੀ, ਬਿਕਰਮਜੀਤ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਗੇਜਾ ਰਾਮ ਹੋਣੀ ਬੀਜੇਪੀ ਵੱਲੋਂ, ਮੁੱਦੇ ਲੋਕਾਂ ਦੇ ਉਠਾਏ ਜਾ ਰਹੇ ਨੇ ਕਿ ਸਿਰਫ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟਿਆ ਜਾ ਰਿਹਾ?
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਕੋਣੀ ਮੁਕਾਬਲਾ, ਇਸ ਵਾਰ ਪੰਜ ਉਮੀਦਵਾਰ ਨੇ ਜਿਹੜੇ ਕਿ ਅੱਡੀ ਚੋਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਹਿਲੀ ਵਾਰ ਇਦਾਂ ਹੋਇਆ ਕਿ ਇੱਥੇ ਪੰਜ ਉਮੀਦਵਾਰ ਨੇ ਜਿਹੜੇ ਲੱਗੇ ਹੋਏ ਨੇ।
ਜੀ।
ਬੇਸ਼ੱਕ ਉੱਥੇ ਜਿਹੜਾ ਟੈਂਪਰੇਚਰ ਹੈ ਤਰਤਾਲੀ ਡਿਗਰੀ ਤੋਂ ਉੱਪਰ ਹੈ, ਪਰ ਉਮੀਦਵਾਰਾਂ ਦੇ ਜਿਹੜੇ ਹੌਸਲੇ ਨੇ ਉਹ ਟੈਂਪਰੇਚਰ ਵੀ ਉਹਦੇ ਮੂਹਰੇ ਜਿਹੜਾ ਹੈਗਾ ਉਹ ਠੰਡਾ ਪੈ ਗਿਆ, ਤੇ ਕਿਉਂਕਿ ਗਰਮਾ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਉਮੀਦਵਾਰ ਕੋਈ ਕਸਰ ਬਾਕੀ ਨਹੀਂ ਛੱਡ ਰਹੇ ਹੈ। ਜਿੱਥੇ ਕਿ ਬੀਜੇਪੀ ਹੈ, ਗੇਜਾ ਰਾਮ ਵਾਲਮੀਕੀ ਨੇ, ਉਹ ਸ਼ਹਿਰੀ ਵੋਟ ਵੱਲ ਆਪਣਾ ਧਿਆਨ ਜਿਹੜਾ ਹੈਗਾ ਕੇਂਦਰਿਤ ਕਰ ਰਹੇ ਨੇ, ਜ਼ਿਆਦਾ ਫੋਕਸ ਸ਼ਹਿਰੀ ਵੋਟ ਤੇ, ਹਿੰਦੂ ਵੋਟ ਤੇ ਉਹਨਾਂ ਦਾ ਟਾਰਗੇਟ ਹੈ। ਤੇ ਉਸ ਤੋਂ ਇਲਾਵਾ ਜਿਹੜੇ ਕਾਂਗਰਸ ਦੇ ਡਾਕਟਰ ਅਮਰ ਸਿੰਘ ਨੇ, ਮੌਜੂਦਾ ਐਮਪੀ ਨੇ, ਉਹ ਉਹ ਵੀ ਆਪਣਾ ਪ੍ਰਚਾਰ ਕਰ ਰਹੇ ਨੇ। ਪਰ ਜੇ ਦੇਖਿਆ ਜਾਵੇ ਤਾਂ ਕਾਂਗਰਸ ਦੇ ਜਿਹੜੇ ਵਿੱਚੋਂ ਆਏ ਨੇ, ਬਸੀ ਪਠਾਣਾ ਤੋਂ ਸਾਬਕਾ ਵਿਧਾਇਕ ਨੇ ਗੁਰਪ੍ਰੀਤ ਸਿੰਘ ਜੀਪੀ ਨੇ, ਉਹ ਉਮੀਦਵਾਰ ਬਣੇ ਨੇ aam aadmi party ਦੇ, ਤੇ ਉਹ ਸਭ ਤੋਂ ਵੱਧ ਆਪਣੀ ਜਿਹੜਾ ਹੈਗਾ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਲੋਕਾਂ ਦੇ ਵਿੱਚ ਤਿੰਨ ਤਿੰਨ ਵਾਰ ਹਲਕਿਆਂ ਦੇ ਵਿੱਚ ਜਾ ਚੁੱਕੇ ਨੇ, ਕਿਉਂਕਿ ਨੌ ਵਿਧਾਨ ਸਭਾ ਹਲਕੇ ਨੇ ਇੱਥੇ, ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਕਰੀਬ ਤਿੰਨ ਤਿੰਨ ਚਾਰ ਚਾਰ ਵਾਰੀ ਆਪਣੀਆਂ ਮੀਟਿੰਗਾਂ ਕਰ ਚੁੱਕੇ ਨੇ। ਤੇ ਦਾਅਵੇ ਤੇ ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਜਾ ਰਹੇ ਨੇ, ਜਿੱਥੇ ਗੁਰਪ੍ਰੀਤ ਸਿੰਘ ਜੀਪੀ ਨੇ ਉਹ ਕਹਿ ਰਹੇ ਨੇ ਵੀ ਜੇਕਰ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਉਹਨਾਂ ਦੀ ਜਿੱਤ ਹੁੰਦੀ ਹੈ ਤਾਂ ਇਹ ਲੋਕਾਂ ਦੀ ਜਿੱਤ ਹੋਵੇਗੀ। ਉਹ ਫਤਿਹਗੜ੍ਹ ਸਾਹਿਬ ਇਤਿਹਾਸਿਕ ਜ਼ਿਲ੍ਹੇ ਨੂੰ ਇੱਕ ਟੂਰਿਸਟ ਹੱਬ ਵਜੋਂ ਦੇਖਣਾ ਚਾਹੁੰਦੇ ਨੇ, ਤੇ ਜਿਹੜਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿਹੜਾ ਸਟੀਲ ਟਾਊਨ ਹੈ, ਇਹਦੇ ਵਾਸਤੇ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈਗੀ ਉਹਨਾਂ ਕਿਹਾ ਵੀ ਉਹ ਮੰਗ ਕਰਕੇ ਕੇਂਦਰ ਸਰਕਾਰ ਤੋਂ ਲੈ ਕੇ ਆਉਣਗੇ। ਇਸ ਤੋਂ ਇਲਾਵਾ ਇੱਥੋਂ ਦੇ ਜਿਹੜੇ ਲਿੰਕਡ ਸੜਕਾਂ ਨੇ ਦੋ ਸੌ ਮੀਟਰ ਤੱਕ ਦੀਆਂ, ਉਹਨਾਂ ਨੂੰ ਜਿਹੜਾ ਹੈਗਾ ਵਧੀਆ ਬਣਾ ਕੇ ਸ਼ਹਿਰ ਦੇ ਨਾਲ ਲਿੰਕ ਕੀਤਾ ਜਾਵੇਗਾ। ਤੇ ਹੋਰ ਜਿਹੜੇ ਸਕੂਲ ਕਾਲਜਾਂ ਦੇ ਵਿੱਚ ਜੋ ਕਿ ਪੜ੍ਹਾਈ ਹੈ ਤੇ ਸਿੱਖਿਆ, ਮੈਡੀਕਲ, ਜੋ aam aadmi party ਦਾ ਜੋ ਏਜੰਡਾ, ਜੋ ਇਹ ਮੈਡੀਕਲ ਹੈਲਥ ਤੇ ਜਾਂ ਸਿੱਖਿਆ ਤੇ ਸਕੂਲਾਂ ਤੇ ਕੰਮ ਕਰਦੇ ਨੇ, ਉਹੀ ਮਤਲਬ ਮੈਨੀਫੈਸਟੋ ਨੂੰ ਲੈ ਕੇ ਇਹ ਲੋਕਾਂ ਦੇ ਵਿੱਚ ਜਿਹੜੇ ਜਾ ਰਹੇ ਨੇ।
ਇਸ ਤੋਂ
ਜਿਵੇਂ ਤੁਸੀਂ ਲਖਵੀਰ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਾਰਾ ਬਹੁਤ ਇਸ ਸਮੇਂ ਟੈਂਪਰੇਚਰ ਤੇ ਸੰਤਾਲੀ ਡਿਗਰੀ ਤੱਕ ਪਹੁੰਚ ਚੁੱਕਾ, ਸਿਆਸੀ ਲੀਡਰ ਵੀ ਪੂਰੇ ਗਰਮਜੋਸ਼ੀ ਦੇ ਨਾਲ ਪ੍ਰਚਾਰ ਕਰ ਰਹੇ, ਜਿਹੜੇ ਵੋਟਰ ਨੇ ਉਹ ਖਾਮੋਸ਼ ਨੇ, ਠੰਡੇ ਨੇ ਕਿ ਜਾਂ ਇਸ ਵਾਰ ਵੀਹ ਸੌ ਬਾਈ ਵਾਲੀ ਫਤਿਹਗੜ੍ਹ ਸਾਹਿਬ 'ਚ ਵੀ ਲਹਿਰ ਦਿਖਾਈ ਦੇ ਰਹੀ ਕਿ ਜਾਂ ਵੋਟਰ ਇਸ ਵਾਰ ਚੁੱਪ ਚਪੀਤੇ ਵੋਟਾਂ ਪਾਊਗਾ ਜੀ? ਖੁੱਲ੍ਹ ਕੇ ਆ ਰਹੇ ਨੇ ਵੋਟਰ?
ਨਹੀਂ ਨਹੀਂ, ਇਸ ਵਾਰ ਦੇਖੋ ਜਿਸ ਤਰ੍ਹਾਂ ਕਿ ਅਸੀਂ ਇੱਕ ਰਿਪੋਰਟ ਅਸੀਂ ਕੱਲ ਬਣਾਈ ਸੀ, ਗਰਾਊਂਡ ਰਿਪੋਰਟ ਬਣਾਈ ਸੀ ਫਤਿਹਗੜ੍ਹ ਸਾਹਿਬ ਹਲਕਾ ਦੀ, ਉਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਤੇ ਵੋਟ ਪਰਸੈਂਟੇਜ ਹੈਗੀ ਆ ਜਿਹੜੀ ਇਸ ਵਾਰ ਘਟਣ ਦੇ ਜਿਹੜੇ ਹੈਗੇ ਨੇ ਆਸਾਰ ਹੈਗੇ ਨੇ। ਫਤਿਹਗੜ੍ਹ ਸਾਹਿਬ ਹਲਕੇ ਦੀ ਜੇ ਗੱਲ ਕਰੀਏ ਪੂਰੇ ਤਾਂ ਜਿਹੜਾ ਹੈਗਾ ਵੋਟ ਪਰਸੈਂਟੇਜ ਦੋ ਹਜ਼ਾਰ ਬਾਈ ਦੇ ਵਿੱਚ ਪੈਂਹਠ ਪੁਆਇੰਟ ਅਠਾਹਠ ਜਿਹੜੀ ਫੀਸਦ ਜਿਹੜੀ ਹੈਗੀਆਂ ਵੋਟਾਂ ਜਿਹੜੀਆਂ ਪਈਆਂ ਸੀਗੀਆਂ, ਤੇ ਜਿਹਦੇ ਵਿੱਚ ਡਾਕਟਰ ਅਮਰ ਸਿੰਘ ਐਮਪੀ ਬਣੇ ਸੀ, ਜਿਨ੍ਹਾਂ ਨੂੰ ਤਰਾਨਵੇਂ ਹਜ਼ਾਰ ਅੱਠ ਸੌ ਅਠਾਨਵੇਂ ਦੀ ਲੀਡ ਲੈ ਕੇ ਇਹ ਮੈਂਬਰ ਪਾਰਲੀਮੈਂਟ ਬਣੇ ਸਨ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦਾ ਜਿਹੜੇ ਵੋਟਰ ਨੇ ਇਹ ਉਹ ਹੈਗੇ ਨੇ ਪੰਦਰਾਂ ਲੱਖ ਬਵੰਜਾ ਹਜ਼ਾਰ ਪੰਜ ਸੌ ਸਤਾਹਠ ਵੋਟਰ ਨੇ, ਤੇ ਉਸ ਦੇ ਵਿੱਚੋਂ ਜਿਹੜੇ ਕਿ ਮੇਲ ਵੋਟਰ ਨੇ ਉਹ ਹੈਗੇ ਨੇ ਅੱਠ ਲੱਖ ਤੇਈ ਹਜ਼ਾਰ ਤਿੰਨ ਸੌ ਉਨਤਾਲੀ, ਤੇ ਮੇ ਫੀਮੇਲ ਜਿਹੜਾ ਵੋਟਰ ਹੈ ਉਹ ਹੈਗਾ ਸੱਤ ਲੱਖ ਉਨੱਤੀ ਹਜ਼ਾਰ ਇੱਕ ਸੌ ਛਿਆਨਵੇਂ। ਅਤੇ ਪਹਿਲੀ ਵਾਰ ਇੱਥੇ ਜਿਹੜੇ ਬੱਤੀ ਥਰਡ ਜੈਂਡਰ ਨੇ, ਜਿਹਨੂੰ ਆਪਾਂ ਕਹਿ ਸਕਦੇ ਨੇ ਵੀ ਕਿੰਨਰ ਸਮਾਜ ਦੀਆਂ ਜਿਹੜੀਆਂ ਵੋਟਾਂ ਵੀ ਨੇ। ਸੋ ਪ੍ਰਸ਼ਾਸਨ, ਚੋਣ ਚੋਣਾਂ ਵੀ ਜਿਹੜਾ ਅਮਲਾ ਹੈ ਉਹਨਾਂ ਦਾ ਪੂਰਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲੱਗਿਆ ਹੋਇਆ ਜਿਹੜਾ
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੁਰਪ੍ਰੀਤ ਸਿੰਘ ਜੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੁਰਪ੍ਰੀਤ ਸਿੰਘ ਜੀਪੀ ਕਹਿ ਰਹੇ ਕਿ ਅਗਰ ਮੈਨੂੰ ਮੌਕਾ ਮਿਲਿਆ ਤੇ ਮੈਂ ਪਾਰਲੀਮੈਂਟ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਆਵਾਜ਼ ਬਣਾਂਗਾ। ਡਾਕਟਰ ਅਮਰ ਸਿੰਘ ਹੋਣੀ ਦੂਜੀ ਵਾਰ ਚੋਣ ਲੜ ਰਹੇ ਨੇ, ਉਹਨਾਂ ਨੂੰ ਕੀ ਚੁਣੌਤੀਆਂ ਇੱਥੇ ਆ ਰਹੀਆਂ ਨੇ ਕਿ ਉਹਨਾਂ ਦੇ ਲੋਕੀ ਪੁੱਛ ਰਹੇ ਨੇ ਤੁਸੀਂ ਪਿਛਲੇ ਪੰਜਾਂ ਸਾਲਾਂ ਦਾ ਹਿਸਾਬ ਕਿਤਾਬ ਮੰਗ ਰਹੇ ਨੇ?
ਗੁਰਪ੍ਰੀਤ ਸਿੰਘ ਜੀਪੀ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਕੋਲ ਇੰਨੇ ਜ਼ਿਆਦਾ ਸਵਾਲ ਤਾਂ ਨਹੀਂ ਲੋਕੀ ਕਰਦੇ, ਕਿਉਂਕਿ aam aadmi party ਦਾ ਇਹ ਜਿਹੜਾ ਹੈਗਾ ਜੀਪੀ ਜਿਹੜੇ ਹੈਗੇ ਨੇ ਫਸਟ ਟਾਈਮ ਜਿਹੜੇ ਇਲੈਕਸ਼ਨ ਲੜ ਰਹੇ ਨੇ। ਬਸੀ ਪਠਾਣਾ ਫਤਿਹ
ਨਹੀਂ, ਮੈਂ ਅਮਰ ਸਿੰਘ ਹੋਣਾ ਦੀ ਗੱਲ ਕਰ ਰਿਹਾ, ਮੈਂ ਅਮਰ ਸਿੰਘ ਹੋਣਾ ਦੀ ਗੱਲ ਕਰ ਰਿਹਾ ਜੀ।
ਹਾਂਜੀ, ਅਮਰ ਸਿੰਘ ਨੂੰ ਲੈ ਕੇ ਲੋਕਾਂ ਦੇ ਜਿਹੜੇ ਹੈਗੇ ਨੇ ਉਹ ਸਵਾਲ ਸਰ ਇਸ ਤਰ੍ਹਾਂ ਦੇ ਹੈਗੇ ਨੇ ਕਿ ਉਹ ਜਿੱਤਣ ਤੋਂ ਬਾਅਦ ਆਪਣੇ ਹਲਕੇ ਦੇ ਵਿੱਚ ਨਹੀਂ ਆਏ, ਤੇ ਜਿੱਥੇ ਕਿਤੇ ਵੀ ਉਹਨਾਂ ਨੂੰ ਇਸ ਇਸ ਗੱਲ ਦਾ ਜਿਹੜਾ ਹੈਗਾ ਲੋਕ ਉਹਨਾਂ ਦਾ ਘਿਰਾਓ ਕਰਦੇ ਨੇ ਤੇ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਹੈ, ਤੇ ਉੱਥੇ ਡਾਕਟਰ ਅਮਰ ਸਿੰਘ ਦਾ ਇਹ ਪਲਟਵਾਰ ਹੁੰਦਾ ਹੈ ਤੇ ਉਹਨੂੰ ਇਹ ਰਿਪਲਾਈ ਕਰਦੇ ਨੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨਾ ਚਿਰ ਉੱਥੇ ਦਾ ਕੋਈ ਵੀ ਹਲਕਾ ਵਿਧਾਇਕ ਹੈ ਜਾਂ ਇੰਚਾਰਜ ਹੈ, ਉਸ ਦੀ ਉਹ ਇਨਵੀਟੇਸ਼ਨ ਤੋਂ ਬਿਨਾਂ ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਉਹ ਹਲਕੇ ਦੇ ਵਿੱਚ ਨਹੀਂ ਜਾ ਸਕਦਾ, ਕਿਉਂਕਿ ਇੱਕ ਐਮਪੀ ਦਾ ਜਿਹੜਾ ਦਾਇਰਾ ਬਹੁਤ ਵੱਡਾ ਹੁੰਦਾ ਆ।
ਜੀ
ਜਿਸ ਤਰ੍ਹਾਂ ਕਿ ਨੌ ਵਿਧਾਨ ਸਭਾ ਹਲਕੇ ਨੇ, ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦੇ ਵਿੱਚ ਡਾਕਟਰ ਅਮਰ ਸਿੰਘ ਦਾ ਇਹ ਵੀ ਕਹਿਣਾ ਰਿਹਾ ਕਿ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਇੱਕ ਮੈਂਬਰ ਪਾਰਲੀਮੈਂਟ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ, ਸਰਕਾਰੀ ਪਾਲਿਸੀਆਂ ਬਣਾਉਣੀਆਂ ਹੁੰਦੀਆਂ ਨੇ, ਵੱਖ-ਵੱਖ ਸੰਸਥਾਵਾਂ ਦੇ ਵਿੱਚ, ਸਰਕਾਰੀ ਸੰਸਥਾਵਾਂ ਵਿੱਚ ਮੈਂਬਰ ਵਜੋਂ ਪਾਲਿਸੀਆਂ ਬਣਾ ਕੇ ਉਹਨਾਂ ਦਾ ਜ਼ਿਆਦਾ ਸਮਾਂ ਦਿੱਲੀ ਦੇ ਵਿੱਚ।
ਤੇ ਜਿਹੜੇ ਅਮਰ ਸਿੰਘ ਹੋਣੀ ਅਮਰ ਸਿੰਘ ਹੋਣੀ ਜਿਹੜੇ ਲੋਕਾਂ ਨੂੰ ਦਲੀਲਾਂ ਦਿੰਦੇ ਨੇ, ਲੋਕੀ ਉਹਨਾਂ ਦਲੀਲਾਂ ਤੇ ਸਹਿਮਤ ਹੋ ਰਹੇ ਨੇ ਕਿ ਜਾਂ ਵਿਰੋਧ ਹੋ ਰਿਹਾ ਅਮਰ ਸਿੰਘ ਦਾ ਵੀ?
ਦੇਖੋ, ਕੁਝ ਵਿਰੋਧ ਤਾਂ ਨਹੀਂ ਹੋ ਰਿਹਾ, ਪਰ ਜਿਹੜਾ ਸਾਇਲੈਂਟ ਵੋਟ ਹੈ ਇਸ ਵਾਰ ਜਿਹੜੀ ਹੈਗੀ ਆ ਵੋਟ ਦੀ ਜਿਹੜੀ ਹੈਗੀ ਆ, ਮੈਂ ਕਹਿ ਸਕਦਾ ਵੀ ਵੋਟ ਵੰਡੀ ਜਾਣੀ ਹੈ ਇਸ ਵਾਰ, ਕਿਉਂਕਿ ਬੀਜੇਪੀ ਜਿਹੜਾ ਹੈਗੀ ਆ, ਬੀਜੇਪੀ ਕਾਂਗਰਸ ਦੀ ਵੋਟ ਨੂੰ ਘੁਣਾ ਲਾ ਰਹੀ ਹੈ ਤੇ ਉਹ ਕਿਤੇ ਨਾ ਕਿਤੇ ਜਿਹੜੀ ਨਾਰਾਜ਼ ਵੋਟ ਹੈ ਡਾਕਟਰ ਅਮਰ ਸਿੰਘ ਦੀ, ਉਹ ਬੀਜੇਪੀ ਦੇ ਵਿੱਚ ਭੁਗਤਦੀ ਜਿਹੜੀ ਦਿਖਾਈ ਦੇ ਰਹੀ ਹੈ। ਜਿਹਦੇ ਵਿੱਚ ਮੈਂ ਖਾਸ ਤੌਰ ਤੇ ਜ਼ਿਕਰ ਕਰਾਂਗਾ ਕਿ ਜਿਸ ਤਰ੍ਹਾਂ ਕਿ ਮੰਡੀ ਗੋਬਿੰਦਗੜ੍ਹ ਹੈ, ਮਹਾਜਨ ਸ਼ਹਿਰ ਹੈ, ਇੱਥੇ ਦੀ ਜਿਹੜੀ ਵੋਟ ਹੈ ਉਹ ਕਾਂਗਰਸ ਤੋਂ ਟੁੱਟ ਕੇ ਬੀਜੇਪੀ ਵੱਲ ਭੁਗਤ ਰਹੀ ਹੈ। ਤੇ ਇੱਕ ਲੋਕ ਇੱਕ ਹਲਕਾ ਸਾਹਨੇਵਾਲ ਪੈਂਦਾ ਜਿਹਦੇ ਵਿੱਚ ਕਰੀਬ ਸਭ ਤੋਂ ਵੱਧ ਸਭ ਤੋਂ ਵੱਡਾ ਹਲਕਾ ਮੰਨਿਆ ਗਿਆ ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦਾ, ਜਿਹਦੇ ਵਿੱਚ ਕਰੀਬ ਡੇਢ ਲੱਖ ਤੋਂ ਪਲੱਸ ਜਿਹੜੀਆਂ ਵੋਟਾਂ ਨੇ ਉਹ ਵੀ ਜਿਹੜਾ ਹੈਗਾ ਹਿੰਦੂ ਵੋਟ ਹੋਣ ਕਰਕੇ ਇਹਦਾ ਆਮ ਆਦਮੀ ਸੌਰੀ ਬੀਜੇਪੀ ਨੂੰ ਜਿਹੜੀ ਹੈਗੀ ਆ ਭੁਗਤੀ ਦਿਖਾਈ ਦੇ ਰਹੀ ਹੈ।
ਪਰ ਚਲੋ ਉਹ ਤੇ ਜ਼ਰੂਰੀ ਨਹੀਂ ਹੁੰਦਾ ਨਾ ਕਿ ਜੇ ਕੋਈ ਹਿੰਦੂ ਆ ਤੇ ਬੀਜੇਪੀ ਨੂੰ ਪੱਕਾ ਪਊਗਾ, ਉਹ ਤੇ ਕੋਈ ਗਰੰਟੀ ਨਹੀਂ ਹੈਗੀ। ਪਰ ਦੂਜਾ ਇੱਕ ਸਵਾਲ ਇਹ ਕਿ ਜਿਹੜੇ ਆਮ ਬੀਜੇਪੀ ਦੇ ਉਮੀਦਵਾਰ ਨੇ ਗੇਜਾ ਰਾਮ ਹੋਣੀ, ਅੱਜ ਉਹਨਾਂ ਨੇ ਕਿਸਾਨਾਂ ਦੇ ਨਾਲ ਕਿਸਾਨੀ ਖੇਤ ਮਜ਼ਦੂਰ ਜਿੰਦਾਬਾਦ ਦੇ ਨਾਅਰੇ ਲਾਏ ਨੇ, ਉਹਨਾਂ ਨੂੰ ਕਿਉਂਕਿ ਬਾਕੀ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕਾਫੀ ਹੋ ਰਿਹਾ, ਪਰ ਜਿਵੇਂ ਅੱਜ ਗੇਜਾ ਰਾਮ ਹੋਣਾ ਨੇ ਕਿਹਾ ਕਿ ਮੈਂ ਖੁਦ ਪੱਲੇਦਾਰੀ ਕੀਤੀ ਹੈ, ਮੈਂ ਖੁਦ ਗਰੀਬੀ ਪਰਿਵਾਰ ਚੋਂ ਆ, ਮੰਡੀਆਂ ਦੇ ਵਿੱਚ ਕੰਮ ਕੀਤਾ, ਕਣਕ ਝੋਨਾ ਮੈਂ ਖੁਦ ਵੱਢਦਾ ਰਿਹਾ, ਮੈਂ ਮਜ਼ਦੂਰੀ ਕੀਤੀ ਆ। ਉਹ ਜਦੋਂ ਜਾਂਦੇ ਨੇ ਫੀਲਡ ਦੇ ਵਿੱਚ ਉਹਨਾਂ ਦਾ ਕਿੰਨਾ ਕੀ ਵਿਰੋਧ ਹੋ ਰਿਹਾ, ਤੇ ਜਦੋਂ ਵਿਰੋਧ ਕਰਨ ਵਾਲਿਆਂ ਨੂੰ ਫਿਰ ਉਹ ਠੰਡਾ ਕਰ ਰਹੇ ਨੇ ਗੇਜਾ ਰਾਮ ਹੋਣੀ?
ਅੱਜ ਕਈ ਅਖਬਾਰਾਂ ਦੇ ਵਿੱਚ ਇਹ ਸੁਰਖੀ ਬਣੀ ਹੋਈ ਹੈ, ਗੇਜਾ ਰਾਮ ਜੀ ਦੀ ਸਟੇਟਮੈਂਟ ਹੈ ਵੀ ਜੇਕਰ ਕਿਸਾਨ ਉਹਨਾਂ ਦਾ ਘਿਰਾਓ ਕਰਨਗੇ ਤਾਂ ਉਹ ਇੱਟ ਦਾ ਜਵਾਬ ਜਿਹੜਾ ਹੈਗਾ ਉਹ ਪੱਥਰ ਨਾਲ ਦੇਣ ਦੀ ਸਮਰੱਥਾ ਰੱਖਦੇ ਨੇ, ਉਹ ਕਿਸੇ ਤੋਂ ਡਰਨ ਵਾਲੇ ਨਹੀਂ ਹਨ। ਜਿੱਥੇ ਕਿਤੇ ਵੀ ਉਹਨਾਂ ਦਾ ਘਿਰਾਓ ਕੀਤਾ ਜਾਊਗਾ, ਕਿਸਾਨ ਅੰਦੋਲਨ ਜਿਵੇਂ ਚੱਲ ਰਿਹਾ ਤੇ ਉਹਦਾ ਉਹ ਡਟ ਕੇ ਜਿਹੜਾ ਹੈਗੇ ਮੁਕਾਬਲਾ ਕਰਨਗੇ। ਇਹਨਾਂ ਦੀ ਜਿਹੜੀ ਜੋ ਸਟੇਟਮੈਂਟ ਆ, ਸਭੀ ਜਿਹੜੇ ਅਖਬਾਰ ਨੇ ਉਹਨਾਂ ਨੇ ਬੜੀ ਉਹਦੇ ਨਾਲ ਹੁਣ ਪਬਲਿਸ਼ ਕੀਤਾ ਆ। ਤੇ ਕਿਤੇ ਨਾ ਕਿਤੇ ਗੇਜਾ ਰਾਮ ਜੀ ਦੀ ਜਿਹੜੀ ਚੋਣ ਮੁਹਿੰਮ ਆ ਉਹਦੇ ਵਿੱਚ ਕਿਸਾਨਾਂ ਦੀ ਜਿਹੜੀਆਂ ਮੀਟਿੰਗਾਂ ਇੱਥੋਂ ਸ਼ੁਰੂ ਹੋਣੀਆਂ ਨੇ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲਾ, ਹੋਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਮੀਟਿੰਗਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਤੇ ਜਿਵੇਂ ਜਿਵੇਂ ਵੀ ਹੁਣ ਪੰਜ ਸੱਤ ਦਿਨ ਦਾ ਜਿਹੜਾ ਸਮਾਂ ਰਹਿ ਗਿਆ, ਉਹਨਾਂ ਵੱਲੋਂ ਜਿਹੜੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਤਰ੍ਹਾਂ ਕਿ ਜਲੰਧਰ ਦੇ ਵਿੱਚ ਹੰਸਰਾਜ ਜੀ ਦਾ ਜਾਂ ਹੋਰ ਥਾਵਾਂ ਤੇ ਹੋਰ ਬੀਜੇਪੀ ਆਗੂਆਂ ਦਾ ਵਿਰੋਧ ਹੋ ਰਿਹਾ ਹੈ ਉਮੀਦਵਾਰਾਂ ਦਾ, ਉਸੇ ਤਰ੍ਹਾਂ ਇੱਥੇ ਵੀ ਰਣਨੀਤੀ ਬਣਾਈ ਜਾ ਰਹੀ ਹੈ।
ਲਖਵੀਰ ਜੀ, ਅਗਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕੀ ਅਕਾਲੀ ਦਲ ਦੀ ਕਿਵੇਂ ਦੀ ਰਣਨੀਤੀ ਚੱਲ ਰਹੀ ਹੈ, ਕੀ ਉਹ ਲੜਾਈ ਦੇ ਵਿੱਚ ਹੈ ਇਸ ਸਮੇਂ?
ਦੇਖਿਆ ਜਾਵੇ ਤਾਂ ਜੀ ਬਿਕਰਮਜੀਤ ਸਿੰਘ ਜਿਹੜੇ ਖਾਲਸਾ ਹੈਗੇ ਨੇ, ਮੰਡੀ ਗੋਬਿੰਦਗੜ੍ਹ, ਫਤਹਿਗੜ੍ਹ ਸਾਹਿਬ, ਬਸੀ ਪਠਾਣਾ ਦੇ ਵਿੱਚ ਹਜੇ ਤੱਕ ਇਹਨਾਂ ਦਾ ਦਫ਼ਤਰ ਤੱਕ ਨਹੀਂ ਖੁੱਲਿਆ ਤੇ ਇਹਦੇ ਵਿੱਚ ਵਰਕਰ ਜਿਹੜੇ ਨਿਰਾਸ਼ ਵੀ ਹੈਗੇ ਨੇ। ਜਿਹੜੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਸੰਤਾ ਸਿੰਘ ਉਮੈਦਪੁਰੀ, ਜਿਨ੍ਹਾਂ ਨੂੰ ਕਨਵੀਨਰ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਨੇ, ਕੱਲ ਸਾਡੀ ਉਹਨਾਂ ਨਾਲ ਗੱਲਬਾਤ ਵੀ ਹੋਈ ਫੋਨ ਤੇ। ਅਸੀਂ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਜੇ ਤੱਕ ਇੱਥੇ ਦਫ਼ਤਰ ਤੱਕ ਨਹੀਂ ਖੁੱਲਿਆ, ਜਿਹੜੇ ਟਕਸਾਲੀ ਅਕਾਲੀ ਆਗੂ ਨੇ ਉਹ ਆਪਣੇ ਘਰਾਂ ਵਿੱਚ ਬੈਠੇ ਨੇ ਤੇ ਉਹ ਆਪਣਾ ਕਿਸ ਤਰ੍ਹਾਂ ਤੁਹਾਡੀ ਚੋਣ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ? ਤਾਂ ਉਹਨਾਂ ਨੇ ਕਿਹਾ ਵੀ ਸਾਡੀ ਹਜੇ ਦਫ਼ਤਰ ਖੋਲ੍ਹਣ ਦੀ ਤਿਆਰੀ ਚੱਲ ਰਹੀ ਹੈ ਕਿਉਂਕਿ ਦਿਨ ਬਹੁਤ ਘੱਟ ਨੇ ਤੇ ਉਹ ਭਰੋਸੇ ਵਾਲਾ ਕੋਈ ਜਵਾਬ ਨਹੀਂ ਦੇ ਸਕੇ। ਕੁੱਲ ਮਿਲਾ ਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੁਹਿੰਮ ਹੈ ਉਹ ਇਕੱਲੇ ਅਮਲੋਹ ਖੇਤਰ ਤੋਂ ਹੀ ਚੱਲ ਰਹੀ ਹੈ, ਜਿੱਥੇ ਕਿ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ, ਉਹਨਾਂ ਦਾ ਆਪਣਾ ਨਿੱਜੀ ਦਫ਼ਤਰ ਹੈ, ਉੱਥੋਂ ਹੀ ਚੱਲਦੀ ਹੈ। ਮੰਡੀ ਗੋਬਿੰਦਗੜ੍ਹ ਸ਼ਹਿਰ, ਬਸੀ ਪਠਾਣਾ, ਫਤਹਿਗੜ੍ਹ ਸਾਹਿਬ ਦੇ ਵਿੱਚ ਹਜੇ ਇਹਨਾਂ ਦਾ ਕੋਈ ਦਫ਼ਤਰ ਨਹੀਂ ਖੁੱਲਿਆ ਤੇ ਖੰਨਾ ਸ਼ਹਿਰ ਦੇ ਵਿੱਚ ਜੀਟੀ ਰੋਡ ਤੇ ਇਹਨਾਂ ਦਾ ਬਹੁਤ ਵੱਡਾ ਦਫ਼ਤਰ ਜ਼ਰੂਰ ਖੁੱਲਿਆ, ਕਿਉਂਕਿ ਉੱਥੋਂ ਉਹਦੇ ਉਹ ਵਿਧਾਇਕ ਰਹਿ ਚੁੱਕੇ ਨੇ। ਛੇ ਸੱਤ ਦੋ ਹਜ਼ਾਰ ਛੇ ਸੱਤ ਦੇ ਵਿੱਚ ਉਹਨਾਂ ਨੇ ਉੱਥੋਂ ਇਲੈਕਸ਼ਨ ਲੜੀ ਸੀ। ਤੇ ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜ਼ਿਆਦਾ ਫੋਕਸ ਕਰ ਰਹੇ ਨੇ ਬਿਕਰਮਜੀਤ ਸਿੰਘ ਖਾਲਸਾ, ਸ਼ਹਿਰੀ ਵੱਲ ਵੋਟ ਵੱਲ ਇਹਨਾਂ ਦਾ ਘੱਟ ਧਿਆਨ ਹੈ। ਸ਼ਹਿਰਾਂ ਦੇ ਵਿੱਚ ਨਾ ਇਹਨਾਂ ਨੇ ਕੋਈ ਚੋਣ ਮੀਟਿੰਗ ਕੀਤੀ ਹੈ ਤੇ ਨਾ ਇਹ ਮੈਨੂੰ ਨਹੀਂ ਲੱਗਦਾ ਕਿ ਕਰਨਾ ਜਿਹੜਾ ਹੈਗੇ ਨੇ ਜ਼ਰੂਰੀ ਸਮਝਦੇ ਨੇ। ਇਹ ਪਿੰਡਾਂ ਦੇ ਵਿੱਚ ਜਿਹੜੀ ਜੱਟ ਸਿੱਖ ਵੋਟ ਹੈ, ਪੰਜਾਬੀ ਭਾਈਚਾਰੇ ਦੀ ਵੋਟ ਹੈ, ਉਹ ਤੇ ਫੋਕਸ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜੋ ਪਿਛਲੇ ਕੰਮ ਕੀਤੇ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਸੁਵਿਧਾ ਕੇਂਦਰ ਖੋਲ੍ਹੇ ਗਏ ਸੀ ਜਾਂ ਕਿਸਾਨਾਂ ਦੀਆਂ ਮੋਟਰਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਸੀਗੇ ਤੇ ਹੋਰ ਸੜਕਾਂ ਦੇ ਜੋ ਜਾਲ ਵਿਛਾਏ ਗਏ ਸੀਗੇ ਤੇ ਹੋਰ ਕਾਫੀ ਜ਼ਿਆਦਾ ਇਦਾਂ ਦੀਆਂ ਜੋ ਉਹਨਾਂ ਨੇ ਅਕਾਲੀ ਦਲ ਨੇ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਕਿ ਤਿੰਨ ਹਲਕਿਆਂ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਦਫ਼ਤਰ ਨਹੀਂ ਖੁੱਲ੍ਹੇ ਹੈਗੇ, ਇਹਦਾ ਮਤਲਬ ਅਕਾਲੀ ਦਲ ਖੁੱਲ੍ਹ ਕੇ ਲੜਾਈ ਨਹੀਂ ਲੜ ਰਿਹਾ ਹੈਗਾ। ਪਰ ਸ਼੍ਰੋਮਣੀ ਅਕਾਲੀ ਦਲ ਮੈਦਾਨ ਦੇ ਵਿੱਚ, ਕਾਂਗਰਸ, ਆਪ, ਬੀਜੇਪੀ। ਤੁਸੀਂ ਦੱਸ ਰਹੇ ਸੀ ਕਿ ਇਸ ਵਾਰ ਫਤਿਹਗੜ੍ਹ ਸਾਹਿਬ ਦਾ ਪੰਜ ਤਰਫਾ ਮੁਕਾਬਲਾ ਹੋ ਰਿਹਾ। ਉਹ ਪੰਜ ਤਰਫਾ ਪੰਜਵਾਂ ਕੌਣ ਖਿਡਾਰੀ ਹੈ ਜਿਹੜਾ ਇਸ ਚੋਣ ਮੁਹਿੰਮ ਦੇ ਵਿੱਚ ਅਖਾੜੇ ਨੂੰ ਭਖਾ ਰਿਹਾ? ਉਹ ਪੰਜਵਾਂ ਖਿਡਾਰੀ ਕੀ ਹੈ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵੀ ਉਮੀਦਵਾਰ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਹੈ ਤੇ ਰਿਜ਼ਲਟ ਤੇ ਕਾਫੀ ਅਸਰ ਪਾ ਸਕਦਾ?
ਨਹੀਂ, ਇੱਥੇ ਬਹੁਜਨ ਸਮਾਜ ਪਾਰਟੀ ਦੇ ਕੁਲਵੰਤ ਸਿੰਘ ਮਹਿਤੋ ਨੇ, ਜੋ ਕਿ ਮੰਡੀ ਗੋਬਿੰਦਗੜ੍ਹ ਸ਼ਹਿਰ ਤੋਂ ਬਿਲੋਂਗ ਕਰਦੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਕਿਉਂਕਿ ਪਿੱਛੇ ਜੇ ਇਹਨਾਂ ਦਾ ਜਿਹੜਾ ਅਲਾਇੰਸ ਜਿਹੜਾ ਟੁੱਟਿਆ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਟੁੱਟੇ ਨੂੰ ਥੋੜਾ ਹੀ ਸਮਾਂ ਹੋਇਆ ਤੇ ਜੋ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਸੀਗੇ ਉਹ ਨਾਰਾਜ਼ ਵੋਟ ਬਸਪਾ ਵੱਲ ਜਾ ਰਹੀ ਹੈ ਤੇ ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਭਾਰੀ ਇਕੱਠ ਹੋ ਰਿਹਾ ਤੇ ਲੋਕ ਆਪ ਮੁਹਾਰੇ ਜਿਹੜੀ ਐਸਸੀ ਵੋਟ ਹੈ ਉਹ ਆਪਣੇ ਬਹੁਜਨ ਸਮਾਜ ਪਾਰਟੀ ਨਾਲ ਜੁੜੀ ਹੈ। ਕੁਲਵੰਤ ਸਿੰਘ ਮਹਿਤੋ ਦਾ ਕਹਿਣਾ ਵੀ ਉਹ ਜਿੱਥੇ ਜਾਂਦੇ ਨੇ ਐਸਸੀ ਸਮਾਜ ਦੇ ਲੋਕ ਖੁਦ ਹੱਥ ਖੜੇ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਸਹਿਯੋਗ ਜਾਂ ਸਮਰਥਨ ਦੇ ਰਹੇ ਨੇ। ਉਹ ਨੌ ਕੰਸਟੀਚੁਐਂਸੀਆਂ ਦੇ ਵਿੱਚ ਆਪਣਾ ਪ੍ਰਚਾਰ ਜਿਹੜਾ ਕਰ ਚੁੱਕੇ ਨੇ। ਇਹ ਮਤਲਬ ਇਹ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਤੇ aam aadmi party ਨੂੰ ਬਸਪਾ ਜਿਹੜੀ ਹੈਗੀ ਆ ਉਹ ਟੱਕਰ ਦਿਖਾਈ ਦੇ ਰਹੀ ਹੈ।
ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦਾ ਇਹੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੀ, ਇਸੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ। ਮਾਨ ਦਲ ਦੇ ਕੀ ਇੱਥੇ ਸਟੇਟਸ ਹੈ ਕਿ ਇੱਕ ਮਾਨ ਦਲ ਦਾ ਕੋਈ ਬੰਦਾ ਖੜਾ ਹੈਗਾ ਕਿ ਜਾਂ ਸ਼ਾਇਦ ਮਾਨ ਨੂੰ ਇਸੇ ਆਸ ਨਹੀਂ, ਇਸੇ ਕਰਕੇ ਉਹਨਾਂ ਨੇ ਸੰਗਰੂਰ ਟਿਕਾਣੇ ਲਾ ਲਏ ਜਾ ਕੇ?
ਨਹੀਂ, ਇੱਥੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਅੰਮ੍ਰਿਤਸਰ ਦੇ ਨੇ, ਐਦਾਂ ਦਾ ਇੱਥੇ ਉਹਨਾਂ ਦਾ ਕੋਈ ਇੰਨਾ ਰੁਝਾਨ ਨਹੀਂ ਹੈ, ਕਿਉਂਕਿ ਸੰਗਰੂਰ ਦੇ ਵਿੱਚ ਜ਼ਿਆਦਾ, ਕਿਉਂਕਿ ਮਾਨ ਸਾਹਿਬ ਉੱਥੋਂ ਖੁਦ ਇਲੈਕਸ਼ਨ ਲੜ ਰਹੇ ਨੇ ਤੇ ਜ਼ਿਆਦਾ ਜਿਹੜਾ ਜ਼ਿਆਦਾ ਫੋਕਸ ਹੈ ਉੱਥੇ ਹੋ ਰਿਹਾ। ਪਰ ਉਹ ਇੱਥੋਂ ਦਾ ਜਿਹੜਾ ਉਮੀਦਵਾਰ ਹੈ ਉਹ ਹਜੇ ਤੱਕ ਇਹਨਾਂ ਨੇ ਕੋਈ ਆਪਣਾ ਪਿੰਡਾਂ ਦੇ ਵਿੱਚ ਕੋਈ ਪ੍ਰਚਾਰ ਜਿਹੜਾ ਪਿੰਡਾਂ ਦੇ ਲੈਵਲ ਤੱਕ ਹੀ ਸੀਮਿਤ ਹੈ, ਸ਼ਹਿਰ ਵੱਲ ਤਾਂ ਇਹ ਮਤਲਬ ਪ੍ਰਚਾਰ ਜਿਹੜਾ ਹੈਗਾ ਇਹਨਾਂ ਦਾ ਨਾਮ ਮਾਤਰ ਹੀ ਹੈ।
ਹਾਲੇ ਤੱਕ ਅਗਰ ਗੱਲ ਕੀਤੀ ਜਾਵੇ ਫਤਿਹਗੜ੍ਹ ਸਾਹਿਬ ਦੇ ਉਮੀਦਵਾਰਾਂ ਨੂੰ ਲੈ ਕੇ, ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਕਈ ਵਾਰ ਖੁਦ ਭਗਵੰਤ ਮਾਨ ਸਾਹਿਬ ਰੋਡ ਸ਼ੋਅ ਕਰ ਚੁੱਕੇ ਨੇ। ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੇ ਵੀ ਆ ਕੇ ਕੋਈ ਰੋਡ ਸ਼ੋਅ ਕੀਤਾ, ਜਾਂ ਭਗਵੰਤ ਮਾਨ ਦਾ ਜਿਹੜਾ ਰੋਡ ਸ਼ੋਅ ਹੋਇਆ ਉਹਦੇ ਨਾਲ ਗੁਰਪ੍ਰੀਤ ਸਿੰਘ ਜੀਪੀ ਨੂੰ ਕਾਫੀ ਬਲ ਮਿਲਿਆ?
ਭਗਵੰਤ ਸਿੰਘ ਮਾਨ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਕਰੀਬ ਚਾਰ ਵਾਰ ਇੱਥੇ ਰੋਡ ਸ਼ੋਅ ਕਰ ਚੁੱਕੇ ਨੇ, ਜਿਹਦੇ ਵਿੱਚ ਸਮਰਾਲਾ ਹੈ ਜੀ, ਖਮਾਣੋ ਹੈ ਤੇ ਫਤਿਹਗੜ੍ਹ ਸਾਹਿਬ ਹੈ ਤੇ ਹੋਰ ਉਧਰ ਰਾਏਕੋਟ ਹਲਕੇ ਦੇ ਵਿੱਚ ਇਹਨਾਂ ਨੇ ਪਰਸੋਂ ਜਿਹੜਾ ਹੈਗਾ ਇਹ ਪ੍ਰਚਾਰ ਕੀਤਾ। ਤੇ ਉਸ ਰੋਡ ਸ਼ੋਅ ਤੋਂ ਬਾਅਦ ਭਗਵੰਤ ਸਿੰਘ ਮਾਨ ਦੀ ਜੋ ਸਟੇਟਮੈਂਟ ਹੈ ਵੀ ਮੈਂ ਹਮੇਸ਼ਾ ਰਾਏਕੋਟ ਵਾਲਿਆਂ ਦਾ ਰਿਣੀ ਰਹਾਂਗਾ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਕਰਿਆ, ਉਹਦੇ ਵਿੱਚ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਦੀ ਇਹ ਗੱਲ ਸਾਹਮਣੇ ਆਉਂਦੀ ਹੈ, ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਡਾਕਟਰ ਅਮਰ ਸਿੰਘ, ਉਹ ਰਾਏਕੋਟ ਦੇ ਨਿਵਾਸੀ ਨੇ ਤੇ ਰਾਏਕੋਟ ਵਾਲਿਆਂ ਨੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਹਿੱਸਾ ਲਿਆ ਤੇ ਰਾਏਕੋਟ, ਅਮਰਗੜ੍ਹ ਤੇ ਇਹ ਆਸ-ਪਾਸ ਦੇ ਇਲਾਕੇ ਜਿਹੜੇ ਹੈਗੇ ਨੇ ਉਹ aam aadmi party ਦੇ ਵੱਲ ਭੁਗਤਦੇ ਦਿਖਾਈ ਦੇ ਰਹੇ ਨੇ। ਤੇ ਆਮ ਆਦਮੀ ਜਿਹੜੀ ਪਾਰਟੀ ਹੈ ਉਹਨੂੰ ਪੂਰੇ ਹਲਕਿਆਂ ਦੇ ਵਿੱਚੋਂ ਦੋ ਹਲਕਿਆਂ ਦੇ ਵਿੱਚੋਂ ਜਿਹੜਾ ਸਮਰਥਨ ਨਹੀਂ ਮਿਲ ਰਿਹਾ, ਜਿਹਦੇ ਵਿੱਚੋਂ ਆਪਾਂ ਮੰਡੀ ਗੋਬਿੰਦਗੜ੍ਹ ਦਾ ਜ਼ਿਕਰ ਕਰ ਸਕਦੇ ਹਾਂ ਤੇ ਬਸੀ ਪਠਾਣਾ ਉਸ ਹਲਕੇ ਦਾ ਵੀ ਜ਼ਿਕਰ ਕਰ ਸਕਦੇ ਹਾਂ ਜਿੱਥੋਂ ਜੀਪੀ ਇਲੈਕਸ਼ਨ ਹਾਰੇ ਸੀ।
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਲਗਾਤਾਰ ਵਾਅਦੇ ਕਰ ਰਹੀ ਹੈ ਕਿ ਅਸੀਂ ਪੰਜੀਆਂ ਮਹੀਨਿਆਂ ਦੇ ਵਿੱਚ ਬਹੁਤ ਕੰਮ ਕੀਤਾ, ਸਭ ਤੋਂ ਵੱਡੀ ਉਹ ਪ੍ਰਾਇਓਰਟੀ ਗਿਣਾਉਂਦੇ ਨੇ ਕਿ ਬਿਜਲੀ ਅਸੀਂ ਲੋਕਾਂ ਨੂੰ ਮੁਫਤ ਦਿੱਤੀ ਆ। ਬਿਜਲੀ ਫੈਕਟਰ ਕਿੰਨਾ ਕੀ ਕੰਮ ਕਰ ਰਿਹਾ ਫਤਿਹਗੜ੍ਹ ਸਾਹਿਬ ਦੇ ਵਿੱਚ?
ਜਿੱਥੇ ਵੀ ਚੋਣ ਸਭਾ ਕੋਈ ਕੀਤੀ ਜਾਂਦੀ ਹੈ aam aadmi party ਦੇ, ਮੈਂ ਖੰਨੇ ਵੀ ਕਾਫੀ ਜ਼ਿਆਦਾ ਇਹਨਾਂ ਦੀਆਂ ਕਈ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇਹਨਾਂ ਦੀਆਂ ਚੋਣ ਸਭਾਵਾਂ ਅਟੈਂਡ ਕੀਤੀਆਂ ਨੇ, ਉੱਥੇ ਬਿਜਲੀ ਦੇ ਮੁੱਦੇ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ ਤੇ ਲੋਕਾਂ ਕੋਲੋਂ ਹੱਥ ਖੜੇ ਕਰਾ ਕੇ ਦੱਸਿਆ ਜਾਂਦਾ, ਪੁੱਛਿਆ ਜਾਂਦਾ ਵੀ ਕਿਸ ਕਿਸ ਦਾ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਆਇਆ ਜਾਂਦਾ। ਲੋਕ ਆਪ ਮੁਹਾਰੇ ਜਦੋਂ ਪ੍ਰੈਕਟੀਕਲ ਉੱਥੇ ਗੱਲ ਹੋ ਜਾਂਦੀ ਹੈ ਤੇ ਪ੍ਰੈਕਟੀਕਲ ਕਿਸੇ ਦਾ ਬਿੱਲ ਨਹੀਂ ਆ ਜਾਂਦਾ ਤਾਂ ਆਪ ਮੁਹਾਰੇ ਪੋਜ਼ੀਟਿਵਲੀ ਇੱਕ ਮੈਸੇਜ ਚਲਾ ਜਾਂਦਾ ਵੀ ਸਾਡਾ ਜਿਹੜਾ ਬਿਜਲੀ ਦਾ ਜਿਹੜਾ ਬਿੱਲ ਹੈ ਪਿਛਲੇ ਪੰਜ ਜਦੋਂ ਵੀ ਸਰਕਾਰ ਬਣੀ ਹੈ ਉਹ ਨਹੀਂ ਆਇਆ। ਤੇ ਜਿਹਦੇ ਵਿੱਚ ਇੱਕ ਮੈਡੀਕਲ ਦਾ ਵੀ ਜ਼ਿਕਰ ਕਰਦੇ ਨੇ ਵੀ ਦਵਾਈਆਂ ਦਾ ਜ਼ਿਕਰ ਆ ਵੀ ਹਜ਼ਾਰ ਦੋ ਪੰਦਰਾਂ ਸੌ ਹਜ਼ਾਰ ਰੁਪਏ ਜਿਹੜਾ ਸੀਗਾ ਜਿਹੜੇ ਘਰ ਘਰ ਆਪਣੇ ਖੋਲ੍ਹੇ ਗਏ ਨੇ ਮੈਡੀਕਲ ਇਹਨਾਂ ਨੇ ਖੋਲ੍ਹੇ ਗਏ ਨੇ।
ਮੁਹੱਲਾ ਕਲੀਨਿਕ।
ਤੇ ਹਾਂਜੀ, ਮੁਹੱਲਾ ਕਲੀਨਿਕ ਦੀ ਗੱਲ ਕਰਾਂਗੇ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ ਤੇ ਮੁਹੱਲਾ ਕਲੀਨਿਕ ਪਲੱਸ ਬਿਜਲੀ ਦਾ ਬਿੱਲ, ਤੇ ਉਹ ਮਤਲਬ ਐਵਰੇਜ ਇੱਕ ਰੇਸ਼ੋ ਲੈ ਕੇ ਚੱਲਦੇ ਨੇ ਵੀ ਛੇ ਕੁ ਹਜ਼ਾਰ ਰੁਪਇਆ ਅਸੀਂ ਇੱਕ ਘਰ ਨੂੰ ਆਏ ਮਹੀਨਾ ਦੇ ਰਹੇ ਹਾਂ, ਚਾਹੇ ਉਹ ਬਿਜਲੀ ਦੇ ਰੂਪ 'ਚ।
ਨਹੀਂ ਨਹੀਂ, ਇਹ ਤੇ ਚਲੋ ਸਰਕਾਰ ਦਾਅਵੇ ਕਰੀ ਤੇ ਲੋਕਾਂ ਨੂੰ ਮਿਲ ਰਹੇਗਾ। ਲੋਕ ਲੋਕ ਕੀ ਕਹਿੰਦੇ ਹੈਗੇ ਨੇ? ਤੁਹਾਡੀ ਕਈ ਲੋਕਾਂ ਦੇ ਨਾਲ ਗੱਲਬਾਤ ਹੁੰਦੀ, ਉਹ ਕਿਵੇਂ ਸਰਕਾਰ ਦੀ ਇਸ ਸਹੂਲਤ ਨੂੰ ਸਹੂਲਤ ਮੰਨ ਰਹੇ ਨੇ ਜਾਂ ਕਹਿ ਰਹੇ ਕਿ ਨਹੀਂ, ਇਹ ਸਾਰੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਆਟਾ ਬਿਜਲੀ ਫ੍ਰੀ ਵੀ ਅਸੀਂ ਭਿਖਾਰੀ ਨਹੀਂ ਹੈਗੇ?
ਜਿਹੜੀ ਪੜ੍ਹੀ ਲਿਖੀ ਲੌਬੀ ਹੈਗੀ ਆ ਜੀ, ਜਿਹੜੇ ਮਤਲਬ ਜਿਹੜੇ ਲੋਕ ਮਤਲਬ ਇਸ ਚੀਜ਼ ਦੀ ਗਿਲਟੀ ਫੀਲ ਕਰਦੇ ਨੇ ਵੀ ਸਾਨੂੰ ਬਿਜਲੀ ਦੀ ਲੋੜ ਨਹੀਂ ਹੈ ਤੇ ਬਿਜਲੀ ਦਾ ਰੇਟ ਜਿਹੜਾ ਹੈਗਾ ਫ੍ਰੀ ਨਾ ਕੀਤਾ ਜਾਵੇ, ਉਹਦੀ ਰੇਸ਼ੋ ਘਟਾਈ ਜਾ ਸਕਦੀ ਆ, ਤਿੰਨ ਰੁਪਏ ਜਾਂ ਦੋ ਰੁਪਏ ਯੂਨਿਟ ਉਹਦਾ ਫਿਕਸ ਕਰ ਦਿੱਤਾ ਜਾਣਾ ਚਾਹੀਦਾ। ਉਸ ਤੋਂ ਇਲਾਵਾ ਜੋ ਪੈਸਾ ਕਮਾਇਆ ਜਾਂਦਾ ਉਹ ਪੰਜਾਬ ਦੀ ਆਰਥਿਕਤਾ ਨੂੰ ਸੁਧਾਰਨ ਵਾਸਤੇ ਜਾਂ ਡਿਵੈਲਪਮੈਂਟ ਤੇ ਲਗਾਇਆ ਜਾ ਸਕਦਾ। ਜ਼ਿਆਦਾਤਰ ਲੋਕਾਂ ਦੀ ਤਾਂ ਮੰਗ ਇਹੀ ਹੈ, ਪਰ ਜ਼ਿਆਦਾਤਰ ਪੰਜਾਬ ਦਾ ਜਿਹੜਾ ਤਬਕਾ ਹੈਗਾ ਆ ਉਹ ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵੀ ਅਨਇੰਪਲੋਇਡ ਆ, ਬੇਰੁਜ਼ਗਾਰ ਆ ਲੋਕ। ਲੋਕਾਂ ਨੂੰ ਬਿਜਲੀ ਫ੍ਰੀ ਮਿਲ ਗਈ ਆ ਤੇ ਪਾਣੀ ਫ੍ਰੀ ਮਿਲ ਗਿਆ, ਕਿਉਂਕਿ ਟੂਟੀਆਂ ਦੇ ਜਿਹੜੇ ਪਾਣੀ ਦੇ ਬਿੱਲ ਵੀ ਮਾਫ ਕੀਤੇ ਨੇ। ਕਿਸੇ ਨੇ ਤਕਰੀਬਨ ਦੋ ਤਿੰਨ ਸਾਲ ਤੋਂ ਪਾਣੀ ਦਾ ਬਿੱਲ ਵੀ ਨਹੀਂ ਆ ਰਿਹਾ ਸ਼ਹਿਰੀ ਇਲਾਕੇ ਦੇ ਵਿੱਚ, ਪਿੰਡਾਂ 'ਚ ਤਾਂ।
ਤੇ ਰੁਜ਼ਗਾਰ ਦਾ ਮੁੱਦਾ ਕਿੰਨਾ ਕੀ ਮਹੱਤਵਪੂਰਨ ਹੈ? ਸਰਕਾਰ ਵੀ ਇਹ ਕਹਿ ਰਹੀ ਕਿ ਅਸੀਂ ਤਰਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੈਗਾ। ਉਹ ਲੋਕੀ ਕਿੰਨੇ ਕੀ ਖੁਸ਼ ਖੁਸ਼ ਨੇ ਕਿ ਵਾਕਈ ਫਤਹਿਗੜ੍ਹ ਸਾਹਿਬ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲਿਆ, ਵਿਸ਼ਵਾਸ ਕਰ ਰਹੇ ਨੇ?
ਦੇਖੋ, ਜਿਸ ਤਰ੍ਹਾਂ ਗੱਲ ਇਹ ਹੈ ਵੀ ruling party Aam Aadmi party, ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ aam aadmi party ਦੇ ਵਿਧਾਇਕ ਨੇ ਤੇ ਇਸ ਟਾਈਮ ਉਹ ਇੱਕ ਜਿਵੇਂ ਪੰਜਾਬੀ ਦੀ ਕਹਾਵਤ ਹੈ ਵੀ ਜਿਸ ਦੀ ਲਾਠੀ ਉਸ ਦੀ ਮੱਝ, ਤੇ ਜਿਸ ਦਾ ਕੋਈ ਕੰਮ ਹੁੰਦਾ ਤਾਂ ਉਹਨੇ ਜ਼ਰੂਰਤ ਪੈਣ ਤੇ ਆਪਣੇ ਕੌਂਸਲਰ ਨਾਲ ਸੰਪਰਕ ਕਰਨਾ ਹੁੰਦਾ, ਕੌਂਸਲਰ ਨੇ ਐਮਐਲਏ ਨਾਲ ਸੰਪਰਕ ਕਰਨਾ ਹੁੰਦਾ। ਲੋਕ ਕਿਤੇ ਨਾ ਕਿਤੇ ਬਾਨਵੇਂ ਐਮਐਲਏ ਦੀ ਚੇਨ ਦੇ ਵਿੱਚ ਜੁੜੇ ਹੋਣ ਕਰਕੇ ਆਪਣਾ ਜਿਹੜਾ ਸਮਰਥਨ ਜਿਹੜਾ ਹੈਗਾ ਆ ਉਹ aam aadmi party ਨੂੰ ਦਿਖਾਈ ਦੇ ਰਹੇ ਨੇ। ਤੇ ਪੰਜਾਬ ਦੇ ਵਿੱਚ ਜਿਹੜਾ ਜ਼ਿਆਦਾਤਰ ਸਾਡੇ ਮੁਤਾਬਕ ਜੋ ਸਾਡਾ ਐਨਾਲਿਸਿਸ ਅਸੀਂ ਕਰਦੇ ਹਾਂ, ਸੱਤ ਤੋਂ ਅੱਠ ਸੀਟਾਂ aam aadmi party ਜਿਹੜੀ ਉਹ ਕੱਢਦੀ ਦਿਖਾਈ ਦੇ ਰਹੀ ਹੈ, ਕਿਉਂਕਿ
ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਸਰਕਾਰ ਦੀਆਂ ਪ੍ਰਾਪਤੀਆਂ, ਪਰ ਜਿਹੜੇ ਨੌ ਐਮਐਲਏ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਨੌ ਐਮਐਲਏ ਤੋਂ ਹਲਕੇ ਦੇ ਲੋਕ ਖੁਸ਼ ਨੇ, ਉਹਨਾਂ ਦੇ ਕੰਮ ਹੋ ਰਹੇ ਨੇ? ਚਾਹੇ ਫਤਿਹਗੜ੍ਹ ਸਾਹਿਬ ਦਾ ਐਮਐਲਏ, ਚਾਹੇ ਬੱਸੀ ਪਠਾਣਾ ਦਾ ਐਮਐਲਏ, ਚਾਹੇ ਖੰਨੇ ਦਾ, ਚਾਹੇ ਅਮਲੋਹ ਦਾ, ਚਾਹੇ ਸਾਹਨੇਵਾਲ ਦਾ, ਚਾਹੇ ਜਗਰਾਉਂ ਦਾ, ਚਾਹੇ ਰਾਏਕੋਟ ਦਾ।
ਦੇਖੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ ਹਾਂ ਕਿ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਦੋ ਹਲਕਿਆਂ ਦੇ ਵਿੱਚ ਜਿਹੜੇ ਹੈਗੇ ਨੇ ਉਹ aam aadmi party ਦੇ ਮੈਂ ਕਹਾਂ ਵੀ ਹੱਕ 'ਚ ਨਹੀਂ ਭੁਗਤ ਰਹੇ, ਜਿਹਦੇ ਵਿੱਚੋਂ ਆਪਾਂ ਅਮਲੋਹ ਹਲਕੇ ਦੀ ਗੱਲ ਕਰ ਸਕਦੇ ਹਾਂ ਤੇ ਬੱਸੀ ਪਠਾਣਾ ਦੀ ਗੱਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਬਾਕੀ ਹਲਕਿਆਂ ਦੇ ਵਿੱਚ ਜਿਹੜਾ ਹੈਗਾ ਆ aam aadmi party ਦਾ ਆਧਾਰ ਜਿਹੜਾ ਹੈਗਾ ਆ ਉਹ ਇੰਨਾ ਕਮਜ਼ੋਰ ਨਹੀਂ ਹੈ, ਪਰ ਇੰਨਾ ਮਾੜਾ ਵੀ ਨਹੀਂ ਹੈ ਕਿ ਉੱਥੋਂ ਉਹ ਜਿਹੜਾ aam aadmi party ਨੂੰ ਜਿਹੜਾ ਹੈਗਾ ਸਮਰਥਨ ਨਾ ਮਿਲੇ, ਕਿਉਂਕਿ ਜੇ ਖੰਨਾ ਦੀ ਗੱਲ ਕਰੀਏ ਤਾਂ ਖੰਨਾ ਦੇ ਵਿੱਚ ਬਹੁਤ ਜ਼ਿਆਦਾ aam aadmi party ਦਾ ਜਿਹੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਹੋ ਰਿਹਾ। ਇਸ ਤੋਂ ਇਲਾਵਾ
ਅੱਛਾ, ਮੰਡੀ ਗੋਬਿੰਦਗੜ੍ਹ ਮੰਡੀ ਗੋਬਿੰਦਗੜ੍ਹ ਪੰਜਾਬ ਦੀ ਸ਼ਾਨ ਰਹੀ ਹੈ, ਕਿਉਂਕਿ ਸਟੀਲ ਇੰਡਸਟਰੀ ਦੇ ਤੌਰ ਤੇ ਉਹਨੂੰ ਜਾਣਿਆ ਜਾਂਦਾ। ਉੱਥੋਂ ਦੇ ਵਪਾਰੀਆਂ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਵਾਂ ਨੇ, ਉਹਨੂੰ ਲੈ ਕੇ ਅਮਰ ਸਿੰਘ ਹੋਣਾ ਨੇ ਕਿੰਨਾ ਕੰਮ ਕੀਤਾ, ਜਾਂ ਹੁਣ ਗੇਜਾ ਰਾਮ ਹੋਣੀ ਜਾਂ ਗੁਰਪ੍ਰੀਤ ਹੋਣੀ ਜਾਂ ਬਿਕਰਮਜੀਤ ਸਿੰਘ ਖਾਲਸਾ ਹੋਣੀ, ਉਹ ਉਦਯੋਗਪਤੀਆਂ ਨੂੰ ਕਿਹੋ ਜਿਹੇ ਲਾਰੇ ਲਾ ਰਹੇ ਨੇ ਜਾਂ ਵਾਅਦੇ ਕਰ ਰਹੇ ਨੇ?
ਦੇਖੋ, ਮੰਡੀ ਗੋਬਿੰਦਗੜ੍ਹ ਵਾਸਤੇ ਪਾਰਟੀਕੂਲਰ ਕੋਈ ਕਿਸੇ ਨੇ ਹਜੇ ਤੱਕ ਕਿਸੇ ਵੀ ਉਮੀਦਵਾਰ ਨੇ ਕੋਈ ਗੱਲ ਨਹੀਂ ਕੀਤੀ ਹੈ ਕਿ ਮੰਡੀ ਗੋਬਿੰਦਗੜ੍ਹ ਨੂੰ ਕੀ ਚਾਹੀਦਾ। ਇੱਥੇ ਮਤਲਬ ਇੱਕ ਬਹੁਤ ਮਤਲਬ ਇਹ ਕਹਿ ਸਕਦੇ ਵੀ ਵੱਡਾ ਆਰਥਿਕ ਪੈਕੇਜ ਲੈਣ ਦੀ ਗੱਲ ਚੱਲਦੀ ਰਹੀ ਹੈ ਹਮੇਸ਼ਾ ਤੋਂ, ਵੀ ਉਦਯੋਗਪਤੀਆਂ ਨੂੰ ਇੱਕ ਵੱਡਾ ਸਟੀਲ ਟਾਊਨ ਬਣਾਉਣ ਦੀ ਇੱਕ ਗੱਲ ਕੀਤੀ ਜਾਂਦੀ ਰਹੀ ਹੈ, ਕਿਉਂਕਿ ਜਿੰਨਾ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਕਾਰੋਬਾਰ ਹੈ ਉਹ ਆਯਾਤ ਤੇ ਸਕ੍ਰੈਪ ਤੇ ਨਿਰਭਰ ਹੈ। ਜੇ ਸਕ੍ਰੈਪ ਬਾਹਰੋਂ ਆਉਂਦੀ ਹੈ ਤਾਂ ਇੱਥੇ ਕੰਮ ਚੱਲਦਾ। ਇੱਥੇ ਉਹ ਬਹੁ ਕਰੋੜੀ ਜਿਹੜਾ ਹੈਗਾ ਸਟੀਲ ਯਾਰਡ ਲਗਾਉਣ ਦੀ ਜਿਹੜੀ ਗੱਲ ਸ਼ੁਰੂ ਤੋਂ ਹੁੰਦੀ ਰਹੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬੜਾ ਮੁੱਦਾ ਗਰਮ ਰਿਹਾ ਸੀਗਾ ਵੀ ਇੱਥੇ ਇੱਕ ਸਟੀਲ ਯਾਰਡ ਬਣਾ ਦਿੱਤਾ ਜਾਵੇ ਤਾਂ ਜੋ ਜਿਹੜੇ ਵਪਾਰੀ ਨੇ ਉਹਨਾਂ ਨੂੰ ਉਸ ਯਾਰਡ ਤੋਂ ਬਹੁਤ ਘੱਟ, ਸਰਕਾਰ ਇੱਕ ਇੱਦਾਂ ਦਾ ਯਾਰਡ ਬਣਾ ਦੇਵੇ ਜਿੱਥੋਂ ਸਾਰੀ ਸਟੀਲ ਇੱਕ ਪਾਸੇ ਇਕੱਠੀ ਹੋਵੇ ਤੇ ਉੱਥੋਂ ਫਰਨਸਾਂ ਦਾ ਤੇ ਹੋਰ ਫਰਨਸਾਂ ਦਾ ਕੰਮ ਚੱਲੇ ਤੇ ਜਿੱਥੇ ਇਹ ਆਪਣਾ ਸਮਾਨ ਬਣੇ। ਉਹ ਮਤਲਬ ਇਹ ਮਤਲਬ ਇਹ ਕਹਿੰਦੇ ਨੇ ਵੀ ਹਜੇ ਇਹ ਗੱਲ ਕਿਸੇ ਵੀ ਉਮੀਦਵਾਰ ਨੇ ਮਜ਼ਬੂਤੀ ਨਾਲ ਇਹ ਮੁੱਦਾ ਨਹੀਂ ਉਠਾਇਆ ਤੇ ਉਦਯੋਗਪਤੀਆਂ ਦਾ ਇਸ ਵਾਰ ਮੰਡੀ ਗੋਬਿੰਦਗੜ੍ਹ ਬਾਰੇ ਫਿਲਹਾਲ ਕਿਸੇ ਵੀ ਉਮੀਦਵਾਰ ਨੇ ਕੋਈ ਗੱਲ ਨਹੀਂ ਕੀਤੀ ਹੈ। ਸਭ ਚਕਾਚੌਂਧ ਦੇ ਵਿੱਚ ਐਮਪੀ ਬਣਨ ਦੀ ਉਹਦੇ ਵਿੱਚ ਲੱਗੇ ਹੋਏ ਨੇ ਫਰਾਕ ਦੇ ਵਿੱਚ, ਕਦੋਂ ਸਾਨੂੰ ਲੋਕ ਵੋਟ ਕਰ ਦੇਣ ਤੇ ਅਸੀਂ ਆਪਣੀ ਐਮਪੀ ਵਾਲੀ ਸੀਟ ਤੇ ਬਿਰਾਜਮਾਨ ਹੋ ਜਾਈਏ। ਫਿਰ ਜਦੋਂ ਕੋਈ ਐਮਪੀ ਬਣ ਜਾਂਦਾ ਤਾਂ ਫੈਸਲਾ ਆਪਣੇ ਹਿਸਾਬ ਨਾਲ ਕਰਦਾ ਹੈ। ਹੁਣ
ਲਖਵੀਰ ਜੀ, ਇੱਕ ਮੇਰਾ ਆਖਰੀ ਦੋ ਕੀ ਸਵਾਲ ਆ, ਜਿੰਨਾ ਤੁਸੀਂ ਕਵਰ ਕਰ ਰਹੇ ਹੋ fatehgarh sahib lok sabha ਹਲਕੇ ਨੂੰ, ਮਹਿਸੂਸ ਕਰ ਰਹੇ ਹੋ ਜੇ ਤੁਹਾਨੂੰ ਕੀ ਲੱਗਦਾ ਕਿ aam aadmi party ਦਾ ਪੱਲੜਾ ਇੱਥੇ ਭਾਰੀ ਲੱਗ ਰਿਹਾ?
ਬਿਲਕੁਲ ਜੀ, ਇੱਥੇ aam aadmi party ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸੱਤ ਤੋਂ ਨੌ ਤੋਂ ਸੱਤ ਹਲਕਿਆਂ ਦੇ ਵਿੱਚ aam aadmi party ਬਿਲਕੁਲ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ ਤੇ ਇੱਥੇ ਵੋਟਾਂ ਵੋਟਰਾਂ ਦਾ ਜਿਹੜਾ ਹੈਗਾ ਸਮਰਥਨ ਵਿਧਾਇਕ ਹੋਣ ਕਰਕੇ ਨੌ ਹਲਕਿਆਂ ਦੇ ਵਿੱਚ ਉਹ ਜ਼ਿਆਦਾ, ਤੇ ਜਿੱਥੇ ਜਿੱਥੇ ਹੁਣ aam aadmi party ਨੂੰ ਸ਼ਾਇਦ ਪਿਛਲੇ ਦੋ ਦਿਨ ਤੋਂ ਆਪਣੀ ਕਮਜ਼ੋਰੀਆਂ ਦਾ ਪਤਾ ਲੱਗ ਚੁੱਕਿਆ, ਉਹ ਉਸ ਹਲਕਿਆਂ ਦੇ ਵਿੱਚ ਕੰਮ ਕਰ ਰਹੀ ਹੈ ਜਿੱਥੇ ਜਿੱਥੇ ਉਹ ਕਮਜ਼ੋਰ ਹਾਲਾਤਾਂ ਵਿੱਚ ਹਨ। ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਰਾਏਕੋਟ ਤੋਂ ਖੁਦ bhagwant mann ਸਿੰਘ ਆਪਣਾ ਰੋਡ ਸ਼ੋਅ ਕਰਕੇ ਹਟੇ ਨੇ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ, ਤੇ ਅੱਜ ਬਸੀ ਪਠਾਣਾ ਦੇ ਵਿੱਚ ਇਹਨਾਂ ਦੇ ਕਈ ਥਾਂ ਤੇ ਰੋਡ ਸ਼ੋਅ ਨੇ ਤੇ ਕਈ ਥਾਵਾਂ ਤੇ ਇਹਨਾਂ ਦੀਆਂ ਨੁੱਕੜ ਮੀਟਿੰਗਾਂ ਨੇ। ਅੱਜ ਸਾਰਾ ਦਿਨ ਗੁਰਪ੍ਰੀਤ ਸਿੰਘ ਜੀਪੀ ਉੱਥੇ ਨੇ। ਤੇ
ਅੱਛਾ, ਇੱਕ ਆਖਰੀ ਸਵਾਲ ਜਾਂਦੇ ਜਾਂਦੇ, ਤੁਹਾਨੂੰ ਇਹ ਫਤਿਹਗੜ੍ਹ ਸਾਹਿਬ ਦੀ ਲੜਾਈ ਸਿੱਧੀ ਲੱਗ ਰਹੀ ਕਿ ਤਿਕੋਣਾ ਮੁਕਾਬਲਾ ਲੱਗ ਰਿਹਾ, ਜਾਂ ਪੂਰਾ ਸਿਆਸੀ ਲੜਾਈ ਸਿੱਧੇ ਤੌਰ ਤੇ aam aadmi party Congress ਦੇ ਵਿਚਕਾਰ ਹੈ ਜਾਂ ਫਿਰ aam aadmi party Congress ਤੇ ਤੀਜੀ ਧਿਰ ਬੀਜੇਪੀ ਨੂੰ ਮੰਨਦੇ ਹੋ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਲੜਾਈ ਹੈ?
ਦੇਖੋ, ਜਿਹੜਾ ਇੱਥੇ ਸਿੱਧਾ ਮੁਕਾਬਲਾ ਜੀ aam aadmi party ਦਾ ਕਾਂਗਰਸ ਦੇ ਨਾਲ ਸਿੱਧਾ ਮੁਕਾਬਲਾ ਹੈ ਜੀ, ਤੇ ਜਿਹੜੀ ਤੀਜੀ ਧਿਰ ਹੈ ਉਹ ਬੀਜੇਪੀ ਹੈ। ਬੀਜੇਪੀ ਹੀ ਜਿਹੜਾ ਹੈਗਾ ਆ ਉਹ ਕਾਂਗਰਸ ਦੀ ਗੇਮ ਜਿਹੜੀ ਹੈਗੀ ਆ ਉਹ ਵਿਗਾੜ ਸਕਦੀ ਹੈ, ਕਿਉਂਕਿ ਬੀਜੇਪੀ ਦਾ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਦਬਦਬਾ ਹੈਗਾ, ਕਿਉਂਕਿ ਜਦੋਂ ਬੀਜੇਪੀ ਮੰਨ ਲਓ ਸੱਤਾ ਦੇ ਵਿੱਚ ਜਾਂ ਇੱਥੇ ਐਮਪੀ ਨਹੀਂ ਸੀਗਾ, ਕਿਉਂਕਿ ਪਹਿਲੀ ਵਾਰ ਇਲੈਕਸ਼ਨ ਬੀਜੇਪੀ ਲੜ ਰਹੀ ਹੈ, ਉਸ ਟਾਈਮ ਮਜਬੂਰੀ ਬਸ ਜਿਹੜੀ ਮਹਾਜਨ ਵੋਟ ਹੈ ਉਹ ਕਨਵਰਟ ਜਿਹੜੀ ਹੁੰਦੀ ਸੀਗੀ ਉਹ ਕਾਂਗਰਸ ਦੇ ਵਿੱਚ ਹੁੰਦੀ ਸੀ, ਕਿਉਂਕਿ ਕਾਂਗਰਸ ਪੁਰਾਣੀ ਪਾਰਟੀ ਹੋਣ ਦੇ ਸਦਕੇ ਤੇ ਕਾਂਗਰਸ ਆਪਣੇ ਰਾਜੀਵ ਗਾਂਧੀ, ਇੰਦਰਾ ਗਾਂਧੀ ਜਾਂ ਰਾਹੁਲ ਗਾਂਧੀ ਨੂੰ ਦੇਖਦੇ ਸੀ ਤੇ ਆਪਣਾ ਵੋਟ ਜਿਹੜਾ ਹੈਗਾ ਉਹ ਪਾ ਦਿੰਦੇ ਸੀਗੇ। ਕਾਂਗਰਸ ਨੂੰ ਸੈਕੂਲਰ ਪਾਰਟੀ ਵਜੋਂ ਲੋਕ ਜਾਣਦੇ ਸੀਗੇ ਤੇ ਬੀਜੇਪੀ ਨੇ ਜਿਸ ਤਰ੍ਹਾਂ ਕਿ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਿਆ, ਉਹ ਸਿੰਪਥੀ ਜਿਹੜੀ ਹੈਗੀ ਆ ਵੋਟ ਹੈ ਉਹ ਲੋਕਾਂ ਦੀ ਜਿਹੜੀ ਭਾਵਨਾਵਾਂ ਤੇ ਬਹੁਤ ਇਫੈਕਟ ਕਰ ਰਹੀ ਹੈ, ਤੇ ਉਸ ਚੀਜ਼ ਨੂੰ ਲੈ ਕੇ ਜਿਹੜੀ ਮਹਾਜਨ ਵੋਟ ਹੈ, ਮੈਂ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਦੀ ਗੱਲ ਕਰਾਂਗੇ ਜਾਂ ਸ਼ਹਿਰੀ ਵੋਟ ਹੈ, ਉਹ ਜ਼ਿਆਦਾਤਰ ਕਾਂਗਰਸ ਦੀ ਹੀ ਟੁੱਟ ਕੇ ਬੀਜੇਪੀ ਦੇ ਵਿੱਚ ਜਿਹੜੀ ਕਨਵਰਟ ਹੋ ਰਹੀ ਹੈ। ਜਿਸ ਤਰ੍ਹਾਂ ਕਿ ਡਾਕਟਰ ਅਮਰ ਸਿੰਘ ਨੂੰ ਤਰਾਨਵੇਂ ਹਜ਼ਾਰ ਅੱਠ ਸੌ ਅਠਾਨਵੇਂ ਦੀ ਲੀਡ ਦੋ ਹਜ਼ਾਰ ਉੱਨੀ ਦੇ ਵਿੱਚ ਮਿਲੀ ਸੀਗੀ, ਮੈਨੂੰ ਲੱਗ ਨਹੀਂ ਰਿਹਾ ਕਿ ਉਹ ਲੀਡ ਇਸ ਟਾਈਮ ਬਰਕਰਾਰ ਰਹੇਗੀ, ਕਿਉਂਕਿ aam aadmi party ruling party ਹੋਣ ਕਰਕੇ aam aadmi party ਦਾ ਜਿਹੜਾ ਹੈਗਾ ਦਬਦਬਾ ਜ਼ਿਆਦਾ ਹੈ ਇੱਥੇ ਤੇ ਬੀਜੇਪੀ ਦਾ ਸੈਂਟਰ ਦੇ ਵਿੱਚ ਦਬਦਬਾ ਆ। ਇਹ ਯੋਜਨਾਬੱਧ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਹੈ। ਕੁੱਲ ਮਿਲਾ ਕੇ ਜਿਹੜਾ ਮੁਕਾਬਲਾ ਕਾਂਗਰਸ, aam aadmi party ਅਤੇ ਬੀਜੇਪੀ ਦੇ ਵਿਚਕਾਰ ਹੈ। ਸ਼੍ਰੋਮਣੀ ਅਕਾਲੀ ਦਲ ਇਸ
ਚੌਥੇ ਨੰਬਰ ਤੇ ਹੈ।
ਜਿਹੜੀ ਚੋਣ ਮੁਹਿੰਮ, ਹਾਂਜੀ, ਚੌਥੇ ਨੰਬਰ ਤੇ।
ਚਲੋ, ਬਹੁਤ ਬਹੁਤ ਸ਼ੁਕਰੀਆ ਲਖਬੀਰ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਧੰਨਵਾਦ।
Thank you sir.
ਹੁਣ ਫਿਲਹਾਲ ਅਸੀਂ ਗੱਲ ਕੀਤੀ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਵੇਲੇ ਜਿਹੜੇ ਮਾਹੌਲ ਆ ਉਹ ਹੈ ਕਿ ਸਰਕਾਰ ਦਾ ਹੱਥ ਉੱਪਰ ਆ, ਪਲੜਾ ਭਾਰੀ ਆ, ਲੇਕਿਨ ਹਾਲੇ ਦਿਨ ਬਾਕੀ ਨੇ। ਦੇਖਦੇ ਕਿ ਜਿਹੜੇ ਬਾਕੀ ਇਸ ਚੋਣ ਦੇ ਵਿੱਚ ਖਿਡਾਰੀ ਨੇ ਉਹ ਗੁਰਪ੍ਰੀਤ ਸਿੰਘ ਜੀਪੀ ਦਾ ਮੁਕਾਬਲਾ ਕਿਵੇਂ ਕਰਦੇ ਹੈਗੇ ਨੇ ਤੇ ਆਖਰ ਫਤਿਹਗੜ੍ਹ ਸਾਹਿਬ ਦੇ ਲੋਕ ਇਸ ਵਾਰ ਆਪਣਾ ਕਿਸ ਨੂੰ ਨਵਾਂ ਐਮਪੀ ਚੁਣਦੇ ਨੇ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।